ਆਹ ਮੋਟਰਸਾਈਕਲ ਜਿਹੜੇ ਪਏ ਆ ਨਾ, 50 ਸਾਲ ਤੋਂ ਲੈ ਕੇ 80 ਸਾਲ ਤੱਕ ਪੁਰਾਣੇ ਵਾਲੇ ਆ। ਸਜਾਵਲ ਸਿੰਘ ਆਪਣੇ ਨਾਲ ਵੀਰਾ। ਵੀਰੇ ਗੱਲ ਹੈਗੀ ਏ ਆ, ਇੱਥੋਂ ਖਜ਼ਾਨਾ ਲੱਭਿਆ ਕਿੱਥੋਂ ਤੁਸੀਂ ਆਹ ਹੈ?
ਇਹ ਬਈ ਆਰਮੀ ਵਾਲੇ ਲੋਟ ਤੇ ਆਉਂਦੇ ਬਹੁਤ ਪੁਰਾਣੇ ਪੁਰਾਣੇ ਮੋਟਰਸਾਈਕਲ।
ਹਾਂ, ਸਾਰੇ ਪਏ ਆ ਰਹੇ ਗੋਪੀ ਵੀਰੇ ਸਹੀ। ਅੱਛਾ
ਠੀਕ ਹੈ, ਇਹ ਤੁਸੀਂ ਹੱਥ ਰੱਖਿਆ ਜਿਹੜਾ, ਇਹ ਹੈਗਾ 1974 ਆ ਜੀ, ਮੇਡ ਇਨ ਇੰਗਲੈਂਡ, ਗੋਰਿਆਂ ਦੇ ਜ਼ਮਾਨੇ ਦੇ ਜੀ।
ਆਹਾ 1974।
ਕੱਲੇ ਕੱਲੇ ਪਾਰਟਸ ਤੇ ਵੀ ਲਿਖਿਆ ਹੁੰਦਾ ਇੰਗਲੈਂਡ।
ਅੱਛਾ,
ਹਾਂਜੀ, ਉਹ ਵੀ ਤੁਹਾਨੂੰ ਰੰਗ ਚੜਿਆ ਦਿਖਾ ਸਕਦੇ ਹਾਂ ਆਪਾਂ। ਅੱਗੇ ਹੈਡਲਾਈਟ ਤੇ ਭਾਈ ਹਾਂਜੀ, ਬਾਹਰ ਹੁਣ ਮੀਂਹ ਕਰਕੇ ਤੁਸੀਂ ਕਬਾੜ ਦੇਖ ਰਹੇ ਨਾ ਜੀ, ਇਹ ਕਬਾੜ ਨਹੀਂ ਹੈਗਾ, ਸਾਡੇ ਲਈ ਸੋਨੇ ਆ ਜੀ, ਠੀਕ ਹੈ।
ਬਿਲਕੁਲ ਬਿਲਕੁਲ, ਆ ਗਲ ਚੁੱਕਿਆ ਬਿਲਕੁਲ। ਸੋਨਾ। ਗੋਪੀ ਵੀਰੇ ਪਰਲੇ ਪਾਸੇ ਨੂੰ ਹੋ ਕੇ ਦਿਖਾਉਂਦਾ।
ਦੂਸਰਾ ਨੰਬਰ ਆ ਹੈ ਜੀ 1976 ਆ ਜੀ,
ਹਾਂ, ਆ ਗੋਪੀ ਇੱਧਰ ਦਿਖਾ ਦਿਓ, ਆਹ ਦਿਖਾ ਦਿਓ।
ਠੀਕ ਹੈ ਜੀ।
ਅੱਛਾ,
ਤੀਸਰਾ ਆ ਹੈ ਜੀ 1980 ਹੈ ਜੀ।
ਇਹ 1976 ਆ ਹਨਾ, ਤੇ ਆਹ ਇਹ 1980 ਆ।
ਹਾਂਜੀ, ਇਹ 1980 ਹੈ ਜੀ, ਠੀਕ ਹੈ ਜੀ। ਜਿਸ ਤਰੀਕੇ ਨਾਲ ਆਪਾਂ ਆਹ ਦੇਖ ਰਹੇ ਹਾਂ ਬਾਈਕ, ਤੁਹਾਡੇ ਮਤਲਬ ਨਿਗਾਹ 'ਚ ਤਾਂ ਤੁਸੀਂ ਕਹੋਗੇ ਜੀ ਇਹ ਕਬਾੜ ਆ ਜੀ,
ਹਾਂ ਹਾਂ, ਪਰ ਇਹ ਲੱਖੀ ਨਾ ਹਜ਼ਾਰੀ ਵਾਲੀ ਗੱਲ ਆ।
ਠੀਕ ਹੈ, ਤੇ ਇਹ ਕਬਾੜ ਆ, ਸਾਡੇ ਲਈ ਸੋਨੇ ਆ ਜੀ। ਇਹ ਸ਼ੋਰੂਮ ਕੰਡੀਸ਼ਨ ਬਣ ਜਾਂਦੇ ਮੋਟਰਸਾਈਕਲ।
ਜੀ।
ਤੁਸੀਂ ਦੂਸਰੀ ਦੁਕਾਨ ਤੇ ਦੇਖ ਸਕਦੇ ਆ ਬਾਈਕ, ਇਹੀ ਚੀਜ਼ ਆਪਾਂ ਤਿਆਰ ਕੀਤੇ ਆ, ਉਹ ਵੀ ਤੁਹਾਨੂੰ ਵੀਡੀਓ ਤੁਹਾਨੂੰ ਦਿਖਾਉਂਦੇ।
ਉਹ ਤੁਸੀਂ ਜਿਹੜੇ ਆਪਣਾ ਉੱਥੇ ਦੁਕਾਨ ਤੇ ਆ।
ਹਾਂਜੀ, ਦੁਕਾਨ ਤੇ
ਤੇ ਇਸ ਵਕਤ ਅਸੀਂ ਹੈ ਕਿੱਥੇ? ਗੁਰਾਇਆਂ ਦੇ ਵਿੱਚ ਆ। ਇੱਧਰ ਫਗਵਾੜਾ ਤੇ ਇੱਧਰ ਫਿਲੌਰ ਹਨਾ,
ਇਹ ਆਪਾਂ ਵਿਚਕਾਰ ਪੈ ਜਾਂਦਾ ਫਗਵਾੜਾ ਤੇ ਫਿਲੌਰ, ਸੈਂਟਰ 'ਚ ਪੈ ਜਾਂਦਾ, ਜ਼ਿਲ੍ਹਾ ਜਲੰਧਰ ਸਾਡੇ ਪੈਂਦਾ ਜੀ, ਤੇ ਗੁਰਾਇਆ ਸ਼ਹਿਰ ਆ ਸਾਡਾ, ਤੇ ਮੇਨ ਹਾਈਵੇ 'ਚ ਲਿੰਕ ਰੋਡ ਤੇ ਆ ਜੀ।
ਉਹਦੇ ਵਿੱਚ ਸੰਨ ਚ ਗੁਰਾਇਆਂ ਜੀ। ਚੰਨੀ ਦਾ ਹਲਕਾ ਕਹਿ ਦਈਏ ਹੁਣ ਤਾਂ, ਹੁਣ ਤੁਹਾਡੇ ਚੰਨੀ ਦਾ, ਉਹ ਚੰਨੀ ਦੇ ਹਲਕੇ ਤੋਂ ਆ ਗਏ।
ਹਾਂਜੀ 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 ਹਾਂਜੀ, ਚੰਨੀ ਸਾਹਿਬ ਦੇ ਹਲਕਾ ਹੈ ਜੀ, ਬਿਲਕੁਲ। ਹਾਂਜੀ,
ਬਹੁਤ ਵੈਰਾਈਟੀ ਪਈ ਆ ਤੁਹਾਡੇ ਕੋਲੇ। ਕੋਈ ਫਿਰ ਇੱਧਰਲੇ ਪਾਸੇ ਦਿਖਾਇਓ, ਉਹ ਕਿਹੜਾ
ਸਾਡੇ ਤੋਂ ਆਰਡਰ ਤੇ ਹੁੰਦੇ ਜ਼ਿਆਦਾ ਦੇ, ਤੁਸੀਂ ਦਿਖਾ ਸਕਦੇ ਆ ਸਾਰੇ ਮੋਟਰਸਾਈਕਲ ਆਰਮੀ ਵਾਲੇ ਪਏ ਆਪਣੇ।
ਆ ਦਿਖਾਇਓ, ਇੱਧਰਲੇ ਪਾਸੇ ਆ ਜਾਓ। ਉਹ ਆ ਰਿਹਾ ਜੀ ਸਹੀ ਆ ਜਾਊਗਾ, ਦੇਖਿਓ ਮਾੜੀ ਕੋਸ਼ਿਸ਼ ਕਰਿਓ ਜੇ ਆ ਸਕਦਾ ਤਾਂ ਪੁਰਾਣੇ, ਕਿਉਂਕਿ ਆਹ ਦੇਖੋ ਵੀ ਬਹੁਤ ਕਮਾਲ ਦੀ ਵੈਰਾਈਟੀ ਇਹਨਾਂ ਕੋਲੇ ਪਈ ਆ, ਬਹੁਤ ਯੂਨੀਕ, ਬੰਦਾ ਆਪਦੀ ਮਰਜ਼ੀ ਨਾਲ ਚੁਆਇਸ ਕਰ ਸਕਦਾ ਇਹਨਾਂ ਚੋਂ।
ਹਾਂਜੀ, ਬਿਲਕੁਲ ਜੀ ਬਿਲਕੁਲ। ਸਾਡੇ ਕੋਲ ਟਾਈਮ ਨਹੀਂ ਆ। ਆਹ ਰਾਜਦੂਤ ਵੀ ਬਾਈ ਕੋਈ ਖਲੋ ਗਿਆ ਆ, ਇਹ ਵੀ ਤਿਆਰ ਕਰਨਾ ਆ, ਇਹਨੂੰ ਵੀ ਦੇਖਦੇ ਆ ਟਾਈਮ ਕੱਢ ਕੇ ਜੀ।
ਅੱਛਾ, ਹਾਂ, ਬੰਦੇ ਇਕੱਲੇ ਹੋ ਤੁਸੀਂ ਨਾ, ਟੀਮ ਹੈਗੀ ਵੈਸੇ ਤੁਹਾਡੀ, ਪਰ ਹੈੱਡ ਤਾਂ ਫਿਰ ਇੱਕ ਹੀ ਹੁੰਦਾ ਨਾ।
ਹਾਂਜੀ ਹਾਂਜੀ, ਟੀਮ ਹੈਗੀ ਹੈ ਸਾਡੀ। ਹਾਂਜੀ ਹਾਂਜੀ ਹਾਂਜੀ,
ਤੇ ਆਹ ਦੇਖੋ ਬਹੁਤ ਜ਼ਿਆਦਾ ਵੈਰਾਈਟੀ ਆ ਤੁਹਾਡੇ ਕੋਲੇ ਪਈ ਭਾਈ।
ਤੇ ਇਹ ਚੀਜ਼ਾਂ ਆ।
ਆਹ ਦੇਖੋ ਆਹ ਇੱਧਰ ਆਹ।
ਨਿਊ ਮਾਡਲ ਦੇ ਵੀ ਹੁੰਦੇ ਸਾਡੇ ਕੋਲ, ਜੇ ਕਿਸੇ ਵੀਰ ਨੂੰ ਨਿਊ ਮਾਡਲ, ਅਗਰ ਪੁਰਾਣੇ ਨਹੀਂ ਕਿਸੇ ਨੂੰ ਚਲਾਉਣਾ ਆਉਂਦਾ ਆ, ਨਿਊ ਮਾਡਲ ਸਾਡੇ ਤੋਂ ਵੀ ਤਿਆਰ ਕਰਾ ਸਕਦੇ ਪਟਾਈ ਵੀ, ਜਿੱਦਾਂ ਮੋਟਰਸਾਈਕਲ 12, 13, 14 ਸਿੱਧੇ ਗੇਅਰਾਂ ਵਾਲੇ, ਤੇ ਉਹ ਵੀ ਮਿਲ ਜਾਣਗੇ ਆਪਣੇ ਕੋਲ,
ਹਾਂ ਹਾਂ, ਮੈਂ ਪੁਰਾਣੇ ਤੋਂ ਪੁਰਾਣਾ 80 ਸਾਲ ਪੁਰਾਣੇ ਤੋਂ ਲੈ ਕੇ ਜਮਾਂ ਨਵੇਂ ਤਾਜ਼ੇ ਤੱਕ ਵਾਲੇ
ਮਿਲ ਜਾਣੇ ਜੀ। ਬਟ ਕੀ ਹੈ, 2000 ਤੇ ਲੈ ਕੇ 2009 ਤੱਕ ਆਰਸੀਆਂ ਪਾਸ ਮਿਲ ਜਾਂਦੀਆਂ, ਜ਼ਿਆਦਾ ਪੁਰਾਣੇ ਆਰਸੀਆਂ ਨਹੀਂ ਪਾਸ ਮਿਲਦੀਆਂ।
ਜੀ।
ਕਈ ਡਿਮਾਂਡ ਕਰਦੇ ਆ, ਫਿਰ ਆਰਸੀਆਂ ਕਰਕੇ ਕੰਮ ਰਹਿ ਜਾਂਦੇ ਆ ਜੀ, ਠੀਕ ਹੈ।
ਜੀ।
ਤੇ ਇਹ ਚੀਜ਼ਾਂ ਆ।
ਬਿਲਕੁਲ, ਟੈਕਨੀਕਲੀ ਤਾਂ ਫਿਰ ਪਤਾ ਹੀ ਆ ਵੀ 80 ਸਾਲ ਪੁਰਾਣੇ ਦੀ ਹੁਣ ਕਿੱਥੋਂ ਕੀ ਮਿਲ ਜੂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਇਹ ਚੀਜ਼ਾਂ ਆ। ਸ਼ੌਕ ਦਾ ਕੋਈ ਮੁੱਲ ਨਹੀਂ ਹੈਗਾ, ਅਗਰ ਕਿਸੇ ਵੀਰ ਨੂੰ ਚਾਹੀਦਾ ਤਾਂ ਉਹ ਵੀ ਪ੍ਰੋਵਾਈਡ ਕਰਵਾਈਦਾ ਆਪਾਂ, ਜੇ ਅਗਰ ਕਿਸੇ।
ਬਿਲਕੁਲ, ਉਹ ਸਾਰਾ ਮਿਲ ਸਕਦਾ ਤੇ ਸੇਵਾਵਾਂ ਲੈ ਸਕਦੇ ਹੋ।
ਹਾਂਜੀ
ਵੀਰੇ ਦਾ ਨੰਬਰ ਪਾ ਦਿਆਂਗੇ, ਸਜਾਵਲ ਸਿੰਘ, ਗੁਰਾਇਆਂ ਦੇ ਵਿੱਚ, ਜ਼ਿਲ੍ਹਾ ਜਲੰਧਰ।
ਹਾਂਜੀ
ਇੱਧਰ ਫਗਵਾੜਾ ਤੇ ਇੱਧਰ ਫਿਲੌਰ, ਲੁਧਿਆਣੇ ਤੋਂ ਨਾਲ ਹੀ ਆ ਗਏ, ਕੋਈ ਦੂਰ ਥੋੜ੍ਹੋਂ ਆ ਆਪਾਂ।
ਹਾਂਜੀ, ਬਿਲਕੁਲ ਬਿਲਕੁਲ। 30 ਕਿਲੋਮੀਟਰ ਜਲੰਧਰ ਪੈਂਦਾ, 30 ਕਿਲੋ ਲੁਧਿਆਣਾ ਪੈਂਦਾ ਜੀ।
ਮਾਂ ਤੇ ਦੋਨਾਂ ਵਿਚਕਾਰ ਤੁਸੀਂ ਆ ਕੇ ਸੇਵਾਵਾਂ ਲੈ ਸਕਦੇ ਹੋ।
ਹਾਂਜੀ, 30 ਕਿਲੋਮੀਟਰ ਦੇ।
ਧੰਨਵਾਦ ਭਰਾ, ਤੁਸੀਂ ਸਮਾਂ ਦਿੱਤਾ।
Thank you.
ਤਾਂ ਬਹੁਤ ਸਾਰੀ ਵੈਰਾਈਟੀ ਪਈ ਆ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।